ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੀੜਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੀੜਤਾਂ ਨੂੰ ਇਨਸਾਫ ਦਿਓ।
ਦੋਸ਼ੀਆਂ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਉਹ ਬਹੁਤ ਵਧੀਆ ਨੀਤੀਆਂ ਹੈ, ਉਹਨਾਂ ਨੀਤੀਆਂ ਨੂੰ ਅਸੀਂ ਅੱਗੇ ਵਧਾਵਾਂਗੇ। ਉਹਨਾਂ ਨੀਤੀਆਂ ਕਾਰਨ ਹੀ ਅੱਜ ਸਾਰਾ ਸਾਡਾ ਜਿਹੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਮੇਰਾ ਕੁਲਵਿੰਦਰ ਕੌਰ ਨਾਂ ਜੀ, ਮੈਂ ਰਾਖੋਠੀਆਂ ਦੇ ਰਹਿਣ ਵਾਲੀ ਜੀ।
ਕੀ ਮਸਲਾ ਜੀ ਜਿਹੜਾ ਤੁਸੀਂ ਧਰਨਾ ਲਾਇਆ?
ਹਾਂਜੀ, ਧਰਨਾ ਲਾਇਆ ਵੀ ਮੇਰੇ ਪੁੱਤ ਨੂੰ ਗੋਲੀ ਵੱਜੀ ਨੂੰ ਅੱਜ ਤੋਂ ਘਰੇ ਪੰਦਰਾਂ ਵੀਹ ਦਿਨ ਹੋ ਗਏ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕੋਈ। ਮੇਰੇ ਕੋਲ ਰਹੇ ਜੇ ਹੈਂ, ਅੱਜ ਤੱਕ ਨਾ ਇਹ ਕੋਈ ਮੇਰੇ ਕੋਲ ਮਾਫੀ ਮੰਗਣ ਆਇਆ ਵੀ ਗੋਲੀ ਵੱਜ ਗਈ ਆ, ਨਾ ਇਹ ਕੋਈ ਰਾਜੀਨਾਮੇ ਵਾਸਤੇ ਆਇਆ ਜੇ ਹੈਂ। ਫਿਰ ਮੈਂ ਉਡੀਕਦੀ ਰਹੀ ਆ ਵੀ ਚੱਲ ਜੇ ਇਹਦੇ ਕੋਲ ਸੱਟ ਲੱਗ ਜਾਂਦੀ ਫਿਰ ਵੀ ਰਾਜੀਨਾਮਾ ਹੋਣਾ ਸੀ, ਚਲੋ ਉਹਨਾਂ ਕੋਲ ਸੱਟ ਲੱਗ ਗਈ ਆ ਤੇ ਕੋਈ ਗੱਲ ਨਹੀਂ, ਮੇਰੇ ਕੋਲ ਆ ਜਾਣ ਤੇ ਉਹ ਵੀ ਉਹ ਵੀ ਮੇਰੇ ਪੁੱਤ ਤੇ ਉਹ ਵੀ ਮੇਰੇ ਪੁੱਤ ਤੇ ਮੈਂ ਰਾਜੀਨਾਮਾ ਕਰ ਲਾਂਗੀ। ਇਹ ਵੇਹਦੇ ਰਹੇ। ਹੁਣ ਮੈਂ ਮਰਨ ਤੇ ਆ ਗਈ ਆ, ਭੁੱਖ ਹੜਤਾਲ ਮੇਰੀ, ਮੈਂ ਇੱਥੇ ਥਾਣੇ ਰਹਿਣਾ ਜਿੰਨੇ ਦਿਨ ਗੱਡੀਆਂ ਨਾ ਛੱਡੀਆਂ ਤੇ ਬੰਦੇ ਨਾ ਫੜੇ ਤੇ ਮੈਂ ਇੱਥੇ ਭੁੱਖ ਹੜਤਾਲ ਤੇ ਮਰ ਜਾਣਾ। ਐ ਸੋਚਦੇ ਬੂਹੇ ਗਾੜੀ ਇੱਥੇ ਮੈਂ ਰਹਿਣਾ, ਮੇਰੀ ਗੱਲ ਸੁਣੂਗਾ ਤੇ ਫਿਰ ਮੈਂ ਘਰ ਜਾਣਾ, ਮੈਂ ਜਾਣਾ ਨਹੀਂ। ਮੇਰਾ ਉਹਦੇ ਨਾਲ ਦੇਸ਼ ਆ, ਉਹ ਮੰਜੀ ਤੇ ਪਿਆ ਵਾ, ਮੇਰਾ ਤਾਂ ਕੁਛ ਨਹੀਂ ਹੈਗਾ ਉਹ ਤੋਂ ਬਗੈਰ, ਮੈਂ ਇੱਥੇ ਰਹਿਣਾ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਧਰਨਾ ਭਿੰਡੀ ਸੈਦਾਂ ਥਾਣੇ ਦੇ ਮੂਹਰੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਾਇਆ ਗਿਆ, ਕਿਉਂਕਿ ਪਿੰਡ ਧਰਮਕੋਟ ਜਿਹੜਾ ਥਾਣਾ ਭਿੰਡੀਆਂ ਦੇ ਤਹਿਤ ਪੈਂਦਾ, ਉੱਥੇ ਸੋਲਾਂ ਤਰੀਕ ਦੀ ਇੱਕ ਨੌਜਵਾਨ ਨੂੰ ਜਿਹੜਾ ਉਹ ਗੋਲੀਆਂ ਮਾਰ ਕੇ ਗੁਰਸਾਹਿਬ ਸਿੰਘ ਨੂੰ ਜ਼ਖਮੀ ਕੀਤਾ ਗਿਆ, ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਔਰ ਪੁਲਿਸ ਵੱਲੋਂ ਜਿਹੜਾ ਉਹਦਾ ਪਰਚਾ ਦਰਜ ਕੀਤਾ ਗਿਆ, ਜਿਹੜਾ ਇਸ ਗੱਲ ਦੀ ਮਤਲਬ ਗਵਾਹੀ ਭਰਦਾ ਵੀ ਉੱਥੇ ਗੋਲੀ ਚੱਲੀ ਆ। ਪੁਲਿਸ ਨੇ ਦਰਿਆਫਤ ਕੀਤਾ ਸਾਰੀ ਗੱਲ ਨੂੰ ਤੇ ਫਿਰ ਪਰਚਾ ਦਰਜ ਕੀਤਾ ਔਰ ਸੋਲਾਂ ਤਰੀਕ ਤੋਂ ਅੱਜ ਤੱਕ ਇੱਕ ਵੀ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ।
ਔਰ ਉਹਦੇ ਤੋਂ ਵੀ ਜਿਹੜੀ ਸੰਗੀਨ ਗੱਲ ਆ ਕਿ ਦੋਸ਼ੀਆਂ ਨੇ ਨਜਾਇਜ਼ ਹਥਿਆਰ ਚਲਾ ਕੇ ਜਿਹੜਾ ਉਹ ਗੁਰਸਾਹਿਬ ਸਿੰਘ ਦੇ ਉੱਤੇ ਹਮਲਾ ਜਿਹੜਾ ਕੀਤਾ ਤੇ ਉਹਨੂੰ ਜ਼ਖਮੀ ਕੀਤਾ।
ਇਹਨਾਂ ਦੀ ਕੋਈ ਰੰਜਿਸ਼ ਸੀ ਪੁਰਾਣੀ ਕਿ ਕਿਸ ਤਰ੍ਹਾਂ ਦੀ ਕੋਈ?
ਇੱਕ ਮਾਮੂਲੀ ਝਗੜਾ ਹੋਇਆ ਸੀਗਾ ਪਿੰਡ ਧਰਮਕੋਟ 'ਚ, ਉਹਦੇ ਰਾਜੀਨਾਮੇ ਲਈ ਇਹ ਜਿਹੜਾ ਸੀਗਾ ਇਹਨਾਂ ਦੇ ਯਾਰ ਦੋਸਤ ਦਾ ਝਗੜਾ ਸੀਗਾ, ਉਹਦੇ ਸੱਦਣ ਤੇ ਉਹਦੇ ਰਾਜੀਨਾਮੇ 'ਚ ਗਏ ਸੀਗੇ। ਰਾਜੀਨਾਮਾ ਬੜੇ ਪੁਰਅਮਨ ਤਰੀਕੇ ਨਾਲ ਹੋ ਰਿਹਾ ਸੀ, ਪਰ ਉਹਨਾਂ ਦੋਸ਼ੀਆਂ ਵੱਲੋਂ ਭੜਕਾਹਟ ਪੈਦਾ ਕਰਕੇ ਜਿਹੜਾ ਉਹ ਇਹਨਾਂ ਦੇ ਉੱਤੇ ਹਮਲਾ ਕਰਕੇ ਇਹਨਾਂ ਨੂੰ ਜਿਹੜਾ ਉਹ ਜ਼ਖਮੀ ਕੀਤਾ ਗਿਆ। ਸੋ ਸਭ ਤੋਂ ਜਿਹੜੀ ਅੱਜ ਦੀ ਗੰਭੀਰ ਗੱਲ ਆ ਵੀ ਨਜਾਇਜ਼ ਹਥਿਆਰਾਂ ਨਾਲ ਹਮਲਾ ਹੋਇਆ ਤੇ ਉਹ ਜਿਹੜਾ ਨਾ ਉਹ ਹਥਿਆਰ ਬਰਾਮਦ ਕਰਨ ਲਈ ਕਿਸੇ ਨੂੰ ਗ੍ਰਿਫਤਾਰ ਕਰ ਰਹੀ ਆ ਪੁਲਿਸ, ਨਾ ਪੁਲਿਸ ਜਿਹੜੀ ਆ ਉਲਟਾ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਉੱਥੇ ਲੱਗੀਆਂ ਸੀਗੀਆਂ ਜਿਨ੍ਹਾਂ ਤੇ ਇਹ ਗਏ ਸੀਗੇ ਉੱਥੇ ਸਮਝੌਤੇ ਦੇ ਵਿੱਚ, ਉਹ ਗੱਡੀਆਂ ਲਿਆ ਕੇ ਥਾਣੇ ਲਾ ਲਈਆਂ ਤੇ ਅੱਜ ਤੱਕ ਉਹ ਗੱਡੀਆਂ ਥਾਣੇ ਵਿੱਚ ਜਿਹੜੀਆਂ ਨੇ ਉਹ ਬੰਦ ਰੱਖੀਆਂ ਹੋਈਆਂ ਨੇ।
ਕੀ ਕੋਈ ਸਿਆਸੀ ਜਾਂ ਕਿ ਜਾਂ ਕੋਈ ਕੋਈ ਉੱਧਰ ਵੀ ਯੂਨੀਅਨ ਦਾ ਕੋਈ ਹੈਗਾ?
ਦੇਖੋ, ਇਹਦੇ 'ਚ ਦੋ ਤਿੰਨ ਗੱਲਾਂ ਨੇ ਵੀ ਇੱਕ ਤੇ ਇਸ ਮਾਮਲੇ ਦੀ ਦੇਖੋ ਅਸੀਂ ਜਥੇਬੰਦੀਆਂ ਆ, ਸਾਨੂੰ ਕੋਈ ਵੀ ਮਾਮਲਾ ਜਿਹੜਾ ਉਹ ਪੂਰੀ ਪੁਣਛਾਣ ਕਰਕੇ ਵੇਖਣਾ ਚਾਹੀਦਾ ਵੀ ਇਹ ਕੀ ਮਾਮਲਾ ਤੇ ਉਸ ਹਿਸਾਬ ਦੇ ਨਾਲ ਜਿਹੜਾ ਸਾਨੂੰ ਜਿਹੜਾ ਉਹ ਸਟੈਂਡ ਜਿਹੜਾ ਉਹ ਲੈਣਾ ਚਾਹੀਦਾ। ਇੱਥੇ ਇੱਕ ਤੇ ਉਹਨਾਂ ਨੇ ਗੋਲੀਆਂ ਚਲਾ ਲਈਆਂ, ਦੂਸਰਾ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਉਹਨੇ ਉਹਦੇ ਰਾਹੀਂ ਆਣ ਕੇ ਇੱਥੇ ਥਾਣੇ ਦੇ ਉੱਤੇ ਜਿਹੜਾ ਉਹ ਧਰਨਾ ਮੁਜ਼ਾਹਰਾ ਕਰਕੇ ਥਾਣੇ ਦੇ ਉੱਤੇ ਜਿਹੜਾ ਉਹ ਇਹ ਦਬਾਅ ਪਾਇਆ ਜਾ ਰਿਹਾ ਵੀ ਉਹ ਉੱਥੇ ਕੋਈ ਗੋਲੀ ਨਹੀਂ ਚੱਲੀ, ਇਹਨਾਂ ਨੇ ਆਪਣੇ ਆਪ ਨੂੰ ਆਪੇ ਗੋਲੀ ਮਾਰੀ ਆ। ਸੋ ਇਹ ਇਹ ਇੱਕ ਬੜੀ ਜਿਹੜੀ ਆ ਇਹ ਇਹ ਮਤਲਬ ਗਲਤ ਰਵਾਇਤ ਆ, ਬੜੀ ਬਚਕਾਨਾ ਉਹਨਾਂ ਉਹਨਾਂ ਉਸ ਲੀਡਰਸ਼ਿਪ ਦੀ ਹਰਕਤ ਆ ਵੀ ਉਹ ਬਿਨਾਂ ਪੜਤਾਲ ਤੋਂ ਹੀ ਆਣ ਕੇ ਜਿਹੜੀ ਆ ਉਹ ਦੋਸ਼ੀਆਂ ਦੇ ਹੱਕ 'ਚ ਖੜੀ ਹੋ ਗਈ ਆ। ਜਦੋਂ ਕਿ ਅੱਜ ਨਜਾਇਜ਼ ਹਥਿਆਰ ਜਿਹੜੇ ਆ ਉਹ ਸਾਡੇ ਸਾਰਿਆਂ ਲਈ ਜਿਹੜਾ ਸਾਡੀ ਜਾਨ ਦਾ ਖੌਅ ਜਿਹੜਾ ਉਹ ਬਣ ਸਕਦੇ ਆ। ਸੋ ਇਹੋ ਜਿਹੇ ਜਿਹੜੇ ਅਨਸਰ ਆ ਜਿਹੜੇ ਨਜਾਇਜ਼ ਹਥਿਆਰ ਲੈ ਕੇ ਸਮਾਜ ਦੇ ਵਿੱਚ ਦਹਿਸ਼ਤ ਪਾ ਰਿਹਾ, ਉਹਨਾਂ ਦੀ ਸਹਾਇਤਾ ਕਰਨੀ ਜਿਹੜੀ ਆ ਉਹ ਕਿਸੇ ਵੀ ਜਥੇਬੰਦੀ ਲਈ ਵੀ ਜਿਹੜਾ ਉਹ ਨਿਖੇਧੀਯੋਗ ਆ ਔਰ ਪੁਲਿਸ ਪ੍ਰਸ਼ਾਸਨ ਲਈ ਵੀ ਨਿਖੇਧੀਯੋਗ ਆ ਵੀ ਮਤਲਬ ਨਜਾਇਜ਼ ਅਸਲਾ ਜਿਹੜਾ ਉਹ ਪੁਲਿਸ ਉੱਦਾਂ ਦੇ ਦਾਅਵੇ ਕਰਦੀ ਆ ਵੀ ਅਸੀਂ ਲੱਭਦੇ ਫਿਰਦੇ ਆ, ਅਸੀਂ ਫੜਦੇ ਆ, ਪਰ ਜੇ ਨਜਾਇਜ਼ ਅਸਲਾ ਚੱਲ ਗਿਆ, ਉਹਦੇ ਸਬੂਤ ਹਾਜ਼ਰ ਆ, ਤਾਂ ਉਹਨਾਂ ਦੋਸ਼ੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ। ਇਹ ਇਹਨਾਂ ਗੱਲਾਂ ਕਰਕੇ ਜਿਹੜਾ ਉਹ ਅਸੀਂ ਅੱਜ ਧਰਨਾ ਲਾਇਆ ਤਾਂ ਕਿ ਪ੍ਰਸ਼ਾਸਨ ਜਿਹੜਾ ਆਪਣੀ ਕੁੰਭਕਰਨ ਦੀ ਨੀਂਦ ਤੋਂ ਜਿਹੜਾ ਉਹ ਜਾਗੇ ਤੇ ਦੋਸ਼ੀਆਂ ਦੇ ਵਿਰੁੱਧ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਕਰੇ।
ਜੇ ਨਹੀਂ ਕੋਈ ਇਨਸਾਫ ਮਿਲਦਾ ਤੇ ਆਪਾਂ ਇਹਨੂੰ ਧਰਨੇ ਦਾ ਕੀ ਕਰਨਾ?
ਦੇਖੋ, ਅੱਜ ਐਸਐਚਓ ਸਾਹਿਬ ਨੇ ਸਾਨੂੰ ਇੱਥੇ ਟਾਈਮ ਦਿੱਤਾ ਸੀ ਵੀ ਅਸੀਂ ਇੱਥੇ ਆਉਣਾ, ਪਰ ਉਹ ਗੈਰ ਹਾਜ਼ਰ ਨੇ। ਉਹ ਜਿੰਨਾ ਚਿਰ ਇੱਥੇ ਆਣ ਕੇ ਸਾਨੂੰ ਕੋਈ ਇਨਸਾਫ ਲਈ ਯਕੀਨ ਨਹੀਂ ਦਵਾਉਂਦੇ, ਓਨਾ ਚਿਰ ਭਾਵੇਂ ਸਾਰੀ ਰਾਤ ਵੀ ਹੁਣ ਸਾਨੂੰ ਧਰਨੇ ਤੇ ਇੱਥੇ ਬੈਠਣਾ ਪਵੇ, ਉਹ ਜਿਹੜਾ ਅਸੀਂ ਬੈਠਾਂਗੇ।
ਕਹਿੰਦੇ ਵੀ ਉਹਨਾਂ ਉਹਨਾਂ ਦੇ ਕੋਈ ਬੰਦਿਆਂ ਦੇ ਉੱਤੇ ਗੋਲੀ ਚਲਾਤੀ ਪਾਲਕਿਆਂ ਤੇ।
ਮੇਰਾ ਨਾਮ ਬਲਜਿੰਦਰ ਸਿੰਘ।
ਸਰਪੰਚ ਧਰਮਕੋਟ। ਮਸਲਾ ਕੋਈ ਨਹੀਂ, ਅੱਜ ਤੋਂ ਕੋਈ ਥੋੜ੍ਹੇ ਦਿਨ ਪਹਿਲਾਂ ਸਾਡੇ ਪਿੰਡ ਝਗੜਾ ਹੋਇਆ ਸੀ।
ਹੂੰ
ਮੇਰੇ ਕੋਲ ਵੀਡੀਓ ਵੀ ਹੈਗੀ ਹੈ ਤੇ ਕਿਰਪਾਲ ਸਿੰਘ ਨੇ ਗੁਰਸੇਵਕ ਸਿੰਘ ਦਾ ਸਿਰ ਪਾੜਦਾ ਬਹੁਤ ਜ਼ਿਆਦਾ ਜੀ।
ਹੂੰ
ਆਪਾਂ ਮਸਲਾ ਉਹ ਥਾਣੇ ਤੱਕ ਨਹੀਂ ਪਹੁੰਚ ਦਿੱਤਾ। ਰਾਤ ਝਗੜਾ ਆਪਾਂ ਆਖਿਆ ਕੋਈ ਰਾਜੀਨਾਮਾ ਕਰਾ, ਜਾਣਾ ਨਹੀਂ ਕਿਤੇ ਵੀ।
ਹੂੰ
ਉਹ ਕੁਝ ਸਾਡੇ ਪਿੰਡ ਸਮਾਗਮ ਕਰਕੇ ਗਲਾਈ ਗਲੂਈ ਲੇਟ ਹੋ ਗਿਆ। ਉਹ ਫੈਸਲਾ ਰੱਖਿਆ ਸੀ ਸਾਡੇ ਇਕਾਈ ਪ੍ਰਧਾਨ ਸੁਖਵੰਤ ਸਿੰਘ ਉਹਦੇ ਘਰ ਫੈਸਲਾ ਹੋਣ ਡਿਆ ਸੀ ਤੇ ਲਾਂਭੋਂ ਹਰਪਾਲ ਸਿੰਘ ਦੇ ਮੰਗੇ ਗਏ, ਮਗਰੋਂ ਜਾ ਕੇ ਇਹਨਾਂ ਝਗੜਾ ਕੀਤਾ, ਪੰਚਾਇਤ ਨੂੰ ਵੱਧ ਘੱਟ ਸ਼ਬਦ ਬੜੇ ਗਲਤ ਬੋਲੇ, ਗਾਲੀ ਗਲੋਚ ਵੀ ਕੀਤਾ ਹੈ।
ਹੂੰ
ਤੇ ਸਾਡੇ ਪਿੰਡ ਤੇ ਕੋਈ ਗੋਲੀ ਚੱਲੀ ਨਹੀਂ, ਨਾ ਹੀ ਸੁਣੀ ਉੱਥੇ।
ਹੂੰ
ਇਹ ਸਾਰਾ ਝੂਠ ਮਾਰੀ ਜਾਣ ਡਏ ਸਾਡੇ ਬੰਦੇ ਨੇ ਲਿਆ। ਮੈਂਬਰ ਪੰਚਾਇਤ ਸਾਡਾ ਉਹ ਮਲਕੀਤ ਸਿੰਘ ਜਿਹਦੇ ਤੇ ਪਰਚਾ ਨਾ ਕਰਵਾਇਆ, ਬਹੁਤ ਜ਼ਿਆਦਾ ਗਲਤ ਕੰਮ ਕੀਤਾ। ਇਸ ਤਰ੍ਹਾਂ ਫਿਰ ਹਰ ਇੱਕ ਪੰਚਾਇਤ 'ਚ ਆ ਕੇ ਕੋਈ ਲਾਂਭੋ ਹੋਣ ਗੱਲ ਪੈ ਕੇ ਭਲਕੇ ਨੂੰ ਸਰਪੰਚ ਤੇ ਪਰਚਾ ਹੋ ਜਾਊਗਾ। ਲਾਂਭ ਦੇ ਬੰਦੇ ਦਾ ਮਤਲਬ ਹੀ ਕੋਈ ਨਹੀਂ ਪੰਚਾਇਤ ਵਿੱਚ ਆਉਂਦਾ। ਉਹ ਫਿਰ ਮੰਗ ਹੀ ਗਿਣੀ ਗਈ ਨਾ, ਉਹ ਮੰਗ ਹੀ ਆਈ ਤੇ ਜਿਹਨਾਂ ਸਾਡੇ ਉੱਤੇ ਆਣ ਕੇ ਸਾਡਾ ਗਾਲੀ ਗਲੋਚ ਕੀਤਾ, ਸਾਡਾ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ ਪ- ਪੰਚਾਇਤ ਦੀ।
ਹੂੰ।
ਅੱਜ ਇਹਨਾਂ ਕੀਤੀ ਭਲਕੇ ਹੋਰ ਕਿਤੇ ਆਣ ਕੇ ਗੱਲ ਸਾਡੀ ਪੰਚਾਇਤ 'ਚ ਪੈਣਗੇ ਲਾਂਭੋ ਬੰਦੇ ਆਣ ਕੇ। ਤੇ
ਜਿਹੜਾ ਫੈ ਜਿਹੜਾ ਫੈਸਲਾ ਹੋ ਰਿਹਾ ਸੀ, ਇਹ ਇਹ ਕਿੱਥੋਂ ਕਿੱਥੋਂ ਦੀਆਂ ਪਾਰਟੀਆਂ ਸੀ?
ਇਹ ਫੈਸਲਾ ਸਾਡੇ ਪਿੰਡ ਦਾ ਜੀ, ਧਰਮਕੋਟ ਦਾ ਹੀ ਹੋਣ ਡਿਆ। ਦੋਵਾਂ ਦੋਵੇਂ ਪਾਰਟੀਆਂ ਧਰਮਕੋਟ ਦੀਆਂ ਪਹਿਲਾਂ ਲੜੀਆਂ ਜਿਹੜੀਆਂ। ਇਹ ਰੱਖ ਕੋਠੀਆਂ ਦੇ ਕੋਈ ਕੜਿਆਲ ਦੇ ਮੁੰਡੇ ਤਾਂ ਕਰ ਕਰਕੇ ਵਿਰਲੇ ਵਿਰਲੇ ਥਾਂ ਤੋਂ ਮੁੰਡੇ ਆਣ ਕੇ ਜਿੰਨਾ ਇਹ ਕੰਮ ਕੀਤਾ ਜੀ। ਅਸੀਂ ਤੇ ਕੋਈ ਸੁਣੀ ਵੇਖੀ ਨਹੀਂ ਗਾੜੀ, ਪਤਾ ਨਹੀਂ ਸਾਡੇ ਲਾਗੇ ਤੇ ਕੋਈ ਗੋਲੀ ਚੱਲੀ ਨਹੀਂ ਫੈਸਲੇ 'ਚ।
ਦੋਸ਼ੀਆਂ ਨੂੰ ਕੋਈ ਗ੍ਰਿਫਤਾਰ ਨਹੀਂ ਕਰ ਲਿਆ, ਕੀ ਮਸਲਾ ਜੀ ਇਹ?
ਮਿਤੀ ਸੋਲਾਂ ਗਿਆਰਾਂ ਚੌਵੀ ਨੂੰ ਪਿੰਡ ਧਰਮਕੋਟ ਦੋਨਾਂ ਪਾਰਟੀਆਂ ਦਾ ਪੰਚਾਇਤ 'ਚ ਫੈਸਲਾ ਕਰਾਉਂਦਿਆਂ ਝਗੜਾ ਹੋਇਆ ਸੀ, ਜਿਹਦੇ ਸੰਬੰਧ ਵਿੱਚ ਦੋਨਾਂ ਧਿਰਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਗਈ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦੀ ਤੋਂ ਗ੍ਰਿਫਤਾਰ ਕੀਤਾ ਜਾਵੇਗਾ।